ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਲਾਮ, ਨਮਸਤੇ। ਕੀ ਹਾਲ ਆ? ਆਸ ਕਰਦੇ ਆ ਵਧੀਆ ਠੀਕ ਠਾਕ ਹੋਵੋਗੇ ਮਿੱਤਰੋ। ਕੰਮ ਤੇ ਜਾਣ ਲੱਗਾ ਸੀਗਾ ਹਨਾ, ਤੁਹਾਨੂੰ ਪਤਾ ਵੀ ਟਾਈਮ ਵੈਸੇ ਤਾਂ ਲੱਗਦਾ ਨਹੀਂ ਆਪਣਾ ਵੀਡੀਓ ਬਣਾਉਣ ਦਾ, ਤੇ ਸਵੇਰੇ ਹੀ ਅਪਡੇਟ ਵੇਖੀ ਉੱਠ ਕੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਅਪਡੇਟ। ਜਿਹੜੇ ਮੇਰੇ ਵੀਰਾਂ ਨੇ ਪੇਪਰ ਭਰਾਉਣੇ ਆ ਦੋ ਹਜ਼ਾਰ ਛੱਬੀ ਵਾਲੇ, ਦੋ ਹਜ਼ਾਰ ਛੱਬੀ ਵਾਲੇ ਜਿਨ੍ਹਾਂ ਨੇ ਪੇਪਰ ਭਰਾਉਣੇ ਆ, ਤੇ ਆਪਦੀਆਂ ਤਿਆਰੀਆਂ ਕਰ ਲਓ, ਤਰੀਕਾਂ ਆ ਚੁੱਕੀਆਂ ਫਾਈਲਾਂ ਤਿਆਰ ਕਰਨ ਦੀਆਂ। ਫਾਈਲਾਂ ਤਿਆਰ ਹੋਣ ਲੱਗਣਗੀਆਂ ਤੇਈ October ਤੋਂ, ਇਸੇ ਮਹੀਨੇ ਦੀ ਤੇਈ ਤਰੀਕ ਤੋਂ ਲੈ ਕੇ ਸੱਤ ਦਸੰਬਰ ਤੱਕ ਜਿਹੜੀਆਂ ਫਾਈਲਾਂ ਇਹ ਤਿਆਰ ਹੋਣਗੀਆਂ, ਸਾਲ ਵਾਲੇ ਪੇਪਰਾਂ ਦੀਆਂ ਵੀ ਤੇ ਨੌਂ ਮਹੀਨੇ ਵਾਲੀਆਂ ਵੀ। ਤੇਈ October ਤੋਂ ਲੈ ਕੇ ਸਵੇਰੇ ਨੌਂ ਵਜੇ, ਤੇਈ October ਸਵੇਰੇ ਨੌਂ ਵਜੇ ਤੋਂ ਲੈ ਕੇ ਸੱਤ ਦਸੰਬਰ ਰਾਤ ਦੇ ਅੱਠ ਵਜੇ ਤੱਕ ਕਿਸੇ ਵੀ ਟਾਈਮ ਫਾਈਲ ਤਿਆਰ ਕਰ ਸਕਦੇ ਆ। ਸੋ ਆਪੋ ਆਪਣੇ ਏਜੰਟਾਂ ਨੂੰ, ਵਕੀਲਾਂ ਨੂੰ, ਮਾਲਕਾਂ ਨਾਲ ਟਾਈ ਅਪ ਕਰ ਲਓ, ਫਾਈਲਾਂ ਤਿਆਰ ਕਰਾ ਲਓ, ਕਿਉਂਕਿ ਸੱਤ ਦਸੰਬਰ ਤੋਂ ਬਾਅਦ ਫਾਈਲਾਂ ਨਹੀਂ ਤਿਆਰ ਹੋਣਗੀਆਂ। ਉਸ ਤੋਂ ਬਾਅਦ ਤਾਂ ਪੇਪਰ ਕਲਿੱਕ ਹੋਣਗੇ। ਕਲਿੱਕ ਤੁਹਾਨੂੰ ਪਤਾ ਹੀ ਆ ਵੀ ਜਨਵਰੀ 'ਚ ਹੋਣੇ ਆ ਨੌਂ ਮਹੀਨੇ ਵਾਲੇ, ਤੇ ਫਰਵਰੀ 'ਚ ਹੋਣੇ ਆ ਸਾਲ ਵਾਲੇ ਪੇਪਰ ਕਲਿੱਕ। ਸੋ ਜਲਦੀ ਕਰੋ।